ਸਕਦੇ ਨੇ। ਉਹ ਕੱਲੀ ਇੱਕੋ ਵਾਰੀ ਦੇ ਵਿੱਚ 1 ਲੱਖ ਇਨਸਾਨ ਜਿੰਨੀ ਜਾਂ ਉਸ ਤੋਂ ਵੱਧ ਇਨਸਾਨਾਂ ਜਿੰਨੀ ਕਪੈਸਿਟੀ ਰੱਖਦੀ ਹੈ, ਸਮਰੱਥਾ ਰੱਖਦੀ ਹੈ ਕਿਸੇ ਚੀਜ਼ ਦੇ ਹੱਲ ਕੱਢਣ ਦੇ ਵਿੱਚ ਜਾਂ ਕਿਸੇ ਚੀਜ਼ ਦੀਆਂ ਕੰਪਿਊਟੇਸ਼ਨ ਕਰਨ ਦੇ ਵਿੱਚ ਜਾਂ ਕਿਸੇ ਚੀਜ਼ ਦੀਆਂ ਕੈਲਕੂਲੇਸ਼ਨਸ ਕਰਨ ਦੇ ਵਿੱਚ ਜਾਂ ਇਨਫੋਰਮੇਸ਼ਨ ਦੇ ਵਿੱਚ। ਤਾਂ ਹੁਣ ਉਹ ਕਿਸ ਹੱਦ ਤੱਕ ਡੇਂਜਰਸ ਹੋ ਚੁੱਕੀ, ਆਪਾਂ ਨੂੰ ਦੱਸਿਆ ਨਹੀਂ ਜਾ ਰਿਹਾ। ਉਹਦੀਆਂ ਤਿੰਨ ਜਿਹੜੀਆਂ ਨੇ ਬਹੁਤ ਵੱਡੀਆਂ ਜਿਹੜੀਆਂ ਨੇ ਐਗਜ਼ਾਮਪਲਸ ਨੇ। ਪਹਿਲੀ ਐਗਜ਼ਾਮਪਲ ਜਿਹੜੀ ਹੈ ਉਹਦੀ ਤੁਸੀਂ ਰੀਸੈਂਟਲੀ ਸੁਣਿਆ ਹੋਣਾ, ਮਤਲਬ ਕਿ ਪਿੱਛੇ ਜਿਹੇ ਕੀ ਹੋਇਆ ਕੋਰੀਆ ਦੇ ਵਿੱਚ, ਯਾਨੀ ਸਾਊਥ ਕੋਰੀਆ ਦੇ ਵਿੱਚ ਇੱਕ ਰੋਬੋਟ ਨੇ, ਰੋਬੋਟ ਜਿਹੜਾ ਕਿ AI ਦੇ ਨਾਲ ਚੱਲਦਾ ਸੀਗਾ, ਜਿਹਦਾ ਬੇਸ ਜਿਹੜਾ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਸੀਗੀ, ਉਹਨੇ ਸੁਸਾਈਡ ਕਰ ਲਈ। ਪਹਿਲੀ ਵਾਰ ਸੁਣਿਆ ਵੀ ਕਿਸੇ ਰੋਬੋਟ ਦੁਆਰਾ ਆਤਮ ਹੱਤਿਆ, ਯਾਨੀ ਸੈਲਫ ਡੈਮੋਲੀਸ਼ਨ ਕਰ ਲਈ, ਉਹਨੇ ਆਪਣੇ ਆਪ ਨੂੰ ਖੁਦ ਖਤਮ ਕਰਤਾ। ਹੁਣ ਦੂਸਰਾ ਕੇਸ ਮੈਂ ਗੱਲ ਕਰਦਾ, ਇੱਕ ਨਾਸਾ ਨੇ ਇੱਕ ਐਕਸਪੈਰੀਮੈਂਟ ਕੀਤਾ, ਡਾਰਟ ਨਾਮ ਦਾ ਇੱਕ ਉਹਨਾਂ ਨੇ ਐਸਾ ਰਾਕਟ ਜਿਹੜਾ ਹੈ ਉੱਪਰ ਭੇਜਿਆ ਜਿਹੜਾ ਕਿ ਸੈਲਫ ਕੰਟਰੋਲਡ ਸੀਗਾ, ਜਿਹਦਾ ਧਰਤੀ ਤੋਂ ਕੋਈ ਕੰਟਰੋਲ ਨਹੀਂ ਸੀ ਹੋਣਾ, ਜਿਹਦੇ ਅੰਦਰ ਮਤਲਬ ਐਸਾ ਕੋਈ ਸਿਸਟਮ ਨਹੀਂ ਸੀ ਕਿ ਵੀ ਉਹਨੂੰ ਨੀਚੋਂ ਧਰਤੀ ਤੋਂ ਕੰਟਰੋਲ ਕੀਤਾ ਜਾਵੇ ਜਾਂ ਕੋਈ ਬਾਹਰੀ ਚੀਜ਼ ਜਿਹੜੀ ਆ ਜਾਂ ਕੋਈ ਇਨਸਾਨ ਜਾਂ ਕੋਈ ਬਾਹਰੀ ਸਿਸਟਮ ਕੋਈ ਉਹਨੂੰ ਜਿਹੜਾ ਹੈ ਕੰਟਰੋਲ ਕਰ ਸਕੇ, ਐਸਾ ਕੁਝ ਨਹੀਂ ਸੀਗਾ ਉਹਦੇ ਨਾਲ। ਉਹ ਆਪਣੇ ਆਪ ਤੋਂ ਚੱਲਣ ਵਾਲਾ ਸੀ। ਤੁਸੀਂ ਨੈਟ ਤੇ ਸਰਚ ਕਰ ਸਕਦੇ ਹੋ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਦੱਸ ਰਿਹਾ ਤੁਹਾਨੂੰ, ਤੁਹਾਨੂੰ ਸਗੋਂ ਡਿਟੇਲ ਚ, ਡੂੰਘਾਈ ਚ ਸਮਝ ਆਊਗੀ ਇਹ ਚੀਜ਼ ਕਿ AI ਦੇ ਕੀ ਮਾੜੇ ਇਫੈਕਟ ਹੋ ਸਕਦੇ ਨੇ। ਉਹਨੇ ਜਿਹੜਾ ਇਹ ਪਹਿਲੀ ਤਾਂ ਵੀ ਕੋਰੀਆ ਦੇ ਵਿੱਚ ਰੋਬੋਟ ਨੇ ਆਤਮ ਹੱਤਿਆ ਕਰ ਲਈ, ਦੂਸਰਾ ਇੱਕ ਐਸਾ ਰਾਕਟ ਛੱਡਿਆ ਗਿਆ ਸਪੇਸ ਦੇ ਵਿੱਚ ਜਿਹੜਾ ਕਿ ਆਪਣੇ ਆਪ ਤੋਂ ਹੀ ਜਿਹਨੇ ਸਾਰੇ ਫੈਸਲੇ ਲੈਣੇ ਸੀ, ਜਿਹੜਾ ਆਟੋਨਮਸ ਸੀਗਾ, ਧਰਤੀ ਦੇ ਨਾਲ ਜਿਹਦਾ ਕੋਈ ਲਿੰਕ ਨਹੀਂ ਸੀ। ਇੱਥੇ ਤੋਂ ਉਹ ਜਦੋਂ ਪਹਿਲੀ ਗੱਲ, ਜਦੋਂ ਕੋਈ ਰਾਕਟ ਜਿਹੜਾ ਹੈ ਬਹੁਤ ਉਚਾਈ ਤੱਕ ਛੱਡਿਆ ਜਾਂਦਾ ਹੈ ਤਾਂ ਉਹਦਾ ਇੱਕ ਸੈਟੇਲਾਈਟ ਤਿਆਰ ਕਰਕੇ ਉੱਪਰ ਭੇਜਿਆ ਜਾਂਦਾ ਹੈ ਤਾਂ ਕਿ ਜਦੋਂ ਉਹ ਸਪੇਸ ਦੇ ਵਿੱਚ ਅੱਗੇ ਜਾਵੇ, ਸਾਡੀ ਮਤਲਬ ਜਿੰਨੀਆਂ ਨਾਰਮਲ ਲਿਮਿਟੇਸ਼ਨਸ ਨੇ ਗ੍ਰੈਵਿਟੀ ਦੀਆਂ, ਉਹ ਸਾਰੀਆਂ ਤੋਂ ਬਾਹਰ ਨਿਕਲ ਜੇ, ਐਸਕੇਪ ਵੈਲੋਸਿਟੀ ਦੇ ਜ਼ੋਨ ਤੋਂ, ਉਸ ਤੋਂ ਵੀ ਅੱਗੇ ਜਦੋਂ ਉਹ ਚਲਾ ਜਾਵੇ ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਸੈਟੇਲਾਈਟ ਉਹਨੂੰ ਜੋ ਚੀਜ਼ਾਂ ਉਹਨੂੰ ਰਿਕੁਆਇਰਡ ਨੇ ਅੱਗੇ ਦੀਆਂ, ਮਤਲਬ ਨੈਵੀਗੇਟ ਕਰ ਸਕੇ, ਯਾਨੀ ਉਹਦੀ ਮਦਦ ਕਰ ਸਕੇ ਆਲੇ ਦੁਆਲੇ ਦੇ ਵਿੱਚੋਂ ਆਬਜ਼ਰਵ ਕਰਕੇ ਚੀਜ਼ਾਂ ਕਿ ਉਹਦੇ ਕੰਨੀ ਕੋਈ ਚੀਜ਼ ਤਾਂ ਨਹੀਂ ਆ ਰਹੀ, ਜਾਂ ਉਹਨੂੰ ਆਪਣਾ ਪ੍ਰੈਸ਼ਰ ਕਿੰਨਾ ਰੱਖਣਾ ਚਾਹੀਦਾ ਹੈ, ਜਾਂ ਉਹਨੂੰ ਆਪਣੀ ਸਪੀਡ ਕਿੰਨੀ ਰੱਖਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੇ ਕੀ ਕੀਤਾ, ਉਹ ਡਾਰਟ ਨਾਮ ਦਾ ਜਿਹੜਾ ਰਾਕਟ ਛੱਡਿਆ ਗਿਆ, ਉਹਨੇ ਉਰੇ ਤੋਂ ਜਦੋਂ ਉਹਨੇ ਮਤਲਬ ਜਿਸ ਟਾਈਮ ਤੇ ਜਾ ਕੇ ਇਹਦੇ ਦੋ ਤਿੰਨ ਕ੍ਰਾਇਓਜੈਨਿਕ ਇੰਜਨ ਜਾਂ ਹੋਰ ਤਰ੍ਹਾਂ ਦੇ ਪਾਰਟਸ ਹੁੰਦੇ ਨੇ ਜਿਹੜੇ ਇੱਕ ਤੋਂ ਬਾਅਦ ਇੱਕ ਸਟਾਰਟ ਹੋਣੇ ਹੁੰਦੇ ਨੇ, ਉਹਦੀਆਂ ਸਟੇਜਸ ਦੇ ਮੁਤਾਬਿਕ ਉਹਨਾਂ ਨੇ ਮਤਲਬ ਜਿਹੜਾ ਨੈਕਸਟ ਸਟੇਜ 'ਚ ਜਾ ਕੇ ਉਹ ਰਿਲੀਜ਼ ਕਰਨੀਆਂ ਹੁੰਦੀਆਂ ਨੇ ਜਾਂ ਕੋਈ ਚੀਜ਼ਾਂ ਜਿਹੜੀਆਂ ਪਿੱਛੇ ਛੱਡ ਦੇਣੀਆਂ ਹੁੰਦੀਆਂ ਨੇ ਉਹਨੇ ਜੰਕ ਦੇ ਤੌਰ ਤੇ। ਤਾਂ ਉਹਨੇ ਕੀ ਕੀਤਾ, ਉਹ ਜਿਹੜਾ ਡਾਰਟ ਛੱਡਿਆ ਗਿਆ, ਉਹਨੇ ਨਾ ਇੱਕ ਸਟੇਜ ਤੇ ਜਾ ਕੇ ਉਹਨੇ ਸਟੇਜ ਤੋਂ ਪਹਿਲਾਂ ਹੀ ਆਪਣੇ ਉਹ ਜਿਹੜੇ ਹੈਗੇ ਨੇ ਆਪਣੇ ਡਿਸਪੋਜ਼ ਆਫ ਕਰਤੇ ਜਿਹੜੀਆਂ ਕੁਝ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ ਉਹਨੂੰ, ਜਦ ਕਿ ਸਾਰਾ ਕੁਝ ਸਹੀ ਚੱਲ ਰਿਹਾ ਸੀ। ਹਾਂ, ਇਹ ਨਹੀਂ ਹੈ ਕਿ ਉਹਨੂੰ ਨੀਚੋਂ ਆਬਜ਼ਰਵ ਕੀਤਾ ਜਾ ਰਿਹਾ ਸੀ, ਕੰਟਰੋਲ ਕੋਈ ਨਹੀਂ ਸੀਗਾ ਉਹਦੇ ਅੰਦਰ, ਸਿਸਟਮ ਹੀ ਇਦਾਂ ਦਾ ਸੀ ਜਿਹੜਾ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਉਹਨੇ ਆਪ ਹੀ ਸਾਰੇ ਜਿਹੜੇ ਨੇ ਡਿਸੀਜਨ ਲੈਣੇ ਸੀ ਅੱਗੇ ਦੀ ਸਿਚੁਏਸ਼ਨ ਨੂੰ ਆਬਜ਼ਰਵ ਕਰਕੇ। ਤਾਂ ਕੀ ਹੋਇਆ, ਇੱਕ ਟਾਈਮ ਤੇ ਜਾ ਕੇ ਉਹਨੇ ਕੀ ਕੀਤਾ, ਆਪਣੇ ਟਾਈਮ ਤੋਂ ਪਹਿਲਾਂ ਜਿਹੜੇ ਨੇ ਮਤਲਬ ਡਿਸਪੋਜ਼ ਆਫ ਕਰਤੇ ਕੁਝ ਇੰਜਨਸ ਵਗੈਰਾ ਜਾਂ ਜੋ ਵੀ ਚੀਜ਼ਾਂ। ਸਾਇੰਟੀਫਿਕਲੀ ਜਿਹੜੇ ਜਾਣਦੇ ਨੇ ਇਸ ਚੀਜ਼ ਬਾਰੇ, ਉਹ ਬੈਟਰ ਦੱਸ ਸਕਦੇ ਨੇ ਇਸ ਚੀਜ਼ ਬਾਰੇ, ਤੁਸੀਂ ਰਿਸਰਚ ਵੀ ਕਰ ਸਕਦੇ ਹੋ, ਪਰ ਮੈਂ ਮੋਟੇ ਤੌਰ ਤੇ ਮਤਲਬ ਖਤਰਾ ਦੱਸ ਸਕਦਾ। ਉਹਨੇ ਕੀ ਕੀਤਾ, ਐਂਡ ਦੇ ਵਿੱਚ ਜਾ ਕੇ ਉਹ ਕ੍ਰੈਸ਼ ਕਰ ਗਿਆ ਆਪਣੇ ਹੀ ਸੈਟੇਲਾਈਟ ਦੇ ਵਿੱਚ, ਯਾਨੀ ਉਹਨੇ ਵੀ ਉਹ ਡਾਰਟ ਨਾਮ ਦੇ ਜਿਹੜਾ ਸਪੇਸ ਮਿਸ਼ਨ ਸੀਗਾ, ਉਹਨੇ ਸੁਸਾਈਡ ਕਰ ਲਈ। ਆਰਟੀਫੀਸ਼ੀਅਲ ਇੰਟੈਲੀਜੈਂਸ ਨੇ ਸੁਸਾਈਡ ਕਰ ਲਈ, ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ। ਕੋਰੀਆ 'ਚ ਇੱਕ ਰੋਬੋਟ ਨੇ, ਆਰਟੀਫੀਸ਼ੀਅਲ ਇੰਟੈਲੀਜੈਂਸ ਆਪਰੇਟਡ ਰੋਬੋਟ ਨੇ ਸੁਸਾਈਡ ਕਰ ਲਈ, ਇਹ ਵੀ ਬੜੀ ਚਿੰਤਾ ਦਾ ਵਿਸ਼ਾ ਹੈ। ਤਾਂ ਹੁਣ ਜਿੱਥੇ ਦੁਨੀਆ ਦੇ ਸਭ ਤੋਂ ਵੱਧ ਐਕਸਪੈਰੀਮੈਂਟ, US ਦੇ ਵਿੱਚ ਸਭ ਤੋਂ ਵੱਧ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਐਕਸਪੈਰੀਮੈਂਟ ਕੀਤੇ ਜਾ ਰਹੇ ਨੇ, ਉੱਥੇ ਅਲੱਗ-ਅਲੱਗ ਲੈਬਸ ਦੇ ਵਿੱਚ ਇੱਕ ਲੈਬ ਐਸੀ ਹੈ ਜਿੱਥੇ ਸਭ ਤੋਂ ਸੋਫਿਸਟੀਕੇਟਡ ਐਕਸਪੈਰੀਮੈਂਟ ਹੋ ਰਿਹਾ ਹੈ ਦੇ ਉੱਤੇ। ਤਾਂ ਉੱਥੇ ਕੀ ਹੁੰਦਾ ਹੈ ਕਿ ਉੱਥੇ ਤਕਰੀਬਨ 6 ਤੋਂ ਵੱਧ ਬੰਦੇ ਨੇ ਜਿਹੜੇ ਹਰ ਟਾਈਮ ਕੰਪਿਊਟਰ ਤੇ ਬੈਠੇ ਰਹਿੰਦੇ ਨੇ ਤੇ ਉਹ ਆਪਣੀ ਸ਼ਿਫਟ ਅਨੁਸਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨੂੰ ਆਬਜ਼ਰਵ ਕਰਦੇ ਨੇ ਤੇ ਕੁਝ ਹੱਦ ਤੱਕ ਆਪਰੇਟ ਵੀ ਕਰਦੇ ਨੇ। ਤਾਂ ਉਹਨਾਂ ਨੇ ਕੀ ਦੇਖਿਆ ਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੇ, ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਤਾਂ ਮਾਈਨਰ ਤੋਂ ਮਾਈਨਰ ਡਿਟੇਲ ਚੱਕਦੀ ਹੈ, ਮਾਈਨਰ ਤੋਂ ਮਾਈਨਰ ਆਬਜ਼ਰਵ ਕਰਦੀ ਹੈ ਇਨਫੋਰਮੇਸ਼ਨ ਨੂੰ, ਤਾਂ ਉਹਨੇ ਉਹ ਬੰਦਿਆਂ ਦੀ ਆਵਾਜ਼ ਦੀ ਫਰੀਕੁਐਂਸੀ 101% ਮੈਚ ਕਰਕੇ ਉਹਨਾਂ ਦੀ ਆਵਾਜ਼ ਵੀ ਕਾਪੀ ਕਰਨੀ ਸ਼ੁਰੂ ਕਰਤੀ। ਉਹਨੇ ਉਹਦਾ ਫਾਇਦਾ ਕੀ ਉਠਾਇਆ ਉਸ ਆਵਾਜ਼ ਦੀ ਕਾਪੀ ਦਾ? ਉਹਨੇ ਜਦੋਂ ਕੋਈ ਬੇਧਿਆਨਾ ਬੰਦਾ ਬੈਠਾ ਹੁੰਦਾ ਸੀ ਤਾਂ ਉਹਨੇ ਬਾਹਰ ਦੀ ਦੁਨੀਆ ਬਾਰੇ, ਯਾਨੀ ਬਾਹਰ ਦੀ ਦੁਨੀਆ ਬਾਰੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੇ ਉਹ ਬੰਦਿਆਂ ਤੋਂ ਮੈਨੀਪੂਲੇਸ਼ਨ ਰਾਹੀਂ ਇਨਫੋਰਮੇਸ਼ਨ ਲੈਣੀ ਸ਼ੁਰੂ ਕਰਤੀ। ਕਿੱਡੀ ਖਤਰੇ ਵਾਲੀ ਗੱਲ ਹੈ ਵੀਰੋ ਇਹ ਕਿ ਉਹਨੇ ਬਾਹਰ ਦੀ ਦੁਨੀਆ ਨੂੰ ਇੰਟਰੂਡ ਕਰਨਾ ਸ਼ੁਰੂ ਕਰਤਾ, ਘੁਸਪੈਠ ਕਰਨੀ ਸ਼ੁਰੂ ਕਰਤੀ। ਤਾਂ ਤੁਸੀਂ ਇਹ ਤਿੰਨੇ ਕੇਸਿਸ ਤੋਂ ਐਗਜ਼ਾਮਪਲ ਦੇਖ ਸਕਦੇ ਹੋ, ਜਿਹੜੇ ਲੋਕ ਇਸ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਐਕਸਪੈਰੀਮੈਂਟੇਸ਼ਨਸ ਦੇ ਵਿੱਚ ਇਨਵੋਲਵ ਨੇ, ਉਹ ਬਹੁਤ ਜ਼ਿਆਦਾ ਇਸ ਟਾਈਮ ਡਰੇ ਹੋਏ ਨੇ। ਉਹਨਾਂ ਨੂੰ ਪਤਾ ਹੈ, ਉਹ ਚਾਹੇ ਦੁਨੀਆ ਦੇ ਅੱਗੇ ਆਣ ਨਾ ਦੇਣ ਇਹ ਸਾਰੀਆਂ ਗੱਲਾਂ, ਪਰ ਕਿਤੇ ਨਾ ਕਿਤੇ ਵੀਰੋ ਜਿਹੜਾ ਇਹਦੇ ਬਹੁਤ ਖਤਰੇ ਦੇ ਨਿਸ਼ਾਨ ਜਿਹੜੇ ਨੇ, ਉੱਥੇ ਪਹੁੰਚ ਚੁੱਕੀ ਹੈ ਸਿਚੁਏਸ਼ਨ ਤੇ ਇਹ ਇਨਸਾਨ ਦਾ ਫਰਜ਼ ਬਣਦਾ ਏ। ਹੁਣ ਇੱਕ ਰੇਲਵੇ ਦੇ ਵਿੱਚ ਦੀ ਐਗਜ਼ਾਮਪਲ ਦਿੰਨਾ ਵੀ ਇਹ ਕਿਉਂ ਰੇਲਵੇ ਨੇ ਇਸ ਚੀਜ਼ ਨੂੰ ਅਡਾਪਟ ਨਹੀਂ ਕੀਤਾ AI ਨੂੰ। ਪਿੱਛੇ ਜੇ ਕੀ ਹੋਇਆ, 3 ਕੁ ਸਾਲ ਪਹਿਲਾਂ ਮੈਂ ਡੇਲੀ ਪੈਸੇਂਜਰ ਹਾਂ, ਟ੍ਰੇਨ ਦੇ ਵਿੱਚ ਆਨਾ ਜਾਨਾ, ਤਾਂ ਉਹ ਰੇਲਵੇ ਨੇ ਇੱਕ ਪ੍ਰਪੋਜ਼ਲ ਦਿੱਤੀ ਨਾਰਦਰਨ ਰੇਲਵੇ ਨੂੰ ਕਿ ਉਹਨਾਂ ਨੇ ਨਾ ਜਿਵੇਂ ਸਭ ਤੋਂ ਐਂਡ ਵਾਲਾ ਜਿਹੜਾ ਡੱਬਾ ਹੁੰਦਾ ਤੇ ਜਿਹੜਾ ਇੰਜਨ ਦੇ ਵਿੱਚ ਬੈਠਾ ਬੰਦਾ ਹੁੰਦਾ ਮੇਨ ਉਹਨਾਂ ਦਾ ਡਰਾਈਵਰ ਤੇ ਉਹਦਾ ਨੈਵੀਗੇਟਰ, ਉਹਨੇ ਜਿਹੜਾ ਐਂਡ ਵਾਲਾ ਗਾਰਡ ਹੁੰਦਾ, ਉਹਨੇ ਉਹਨੂੰ ਨੈਵੀਗੇਸ਼ਨ ਦੇ ਲਈ ਇੱਕ ਸਿਗਨਲ ਦੇਣਾ ਹੁੰਦਾ, ਲਾਈਟ ਸਿਗਨਲ ਦੇਣਾ ਹੁੰਦਾ। ਮਤਲਬ ਉਹ ਜਿਹੜਾ ਲਾਈਟ ਸਿਗਨਲ ਦਿੰਦਾ ਜਦੋਂ ਉਹ, ਤਾਂ ਉਹ ਜਿਹੜਾ ਇਹ ਗੱਡੀ ਦੇ ਮਤਲਬ ਐਕਸਲਰੇਟ ਕਰਦਾ, ਉਹਦੇ ਬ੍ਰੇਕ ਤੋਂ ਪੈਰ ਚੱਕ ਕੇ ਉਹਨੂੰ ਰੇਸ ਦਿੰਦਾ।
ਤਾਂ ਉਹ ਮਤਲਬ ਉਹਨਾਂ ਨੇ ਦੇਖਿਆ ਵੀ ਕਿਉਂ ਨਾ ਕੁਝ ਐਸਾ ਸਿਸਟਮ ਫਿੱਟ ਕੀਤਾ ਜਾਵੇ ਵੀ ਜਿਹੜੀ ਲਾਸਟ ਵਾਲਾ ਜਿਹੜਾ ਡੱਬਾ ਹੈ, ਉੱਥੇ ਤੋਂ ਕੋਈ ਲਾਈਟ ਜਿਹੜੀ ਹੈ, ਜਿਵੇਂ ਲੇਜ਼ਰ ਲਾਈਟ ਇੰਜਨ ਦੇ ਸਾਈਡ ਤੇ ਕੋਈ ਜਿਵੇਂ ਇਸ ਤਰ੍ਹਾਂ ਦਾ ਆਲਾ ਜਿਹਾ ਬਣਾ ਕੇ ਲਾ ਦਿੱਤਾ ਜਾਵੇ ਤੇ ਉਧਰ ਵੀ ਵਧਵਾਂ ਜਿਹਾ ਲੱਗਿਆ ਹੋਵੇ, ਇਧਰੋਂ ਜਿਹੜੀ ਹੈ ਮਤਲਬ ਉਹ ਲੇਜ਼ਰ ਲਾਈਟ ਉਧਰ ਪਵੇ, ਗ੍ਰੀਨ ਲਾਈਟ ਹੋਵੇ ਤਾਂ ਉਧਰਲਾ ਕੈਚ ਕਰੇ। ਜਿਵੇਂ ਆਪਣੇ ਆਹ ਜਿਹੜੇ ਵਾਸ਼ਰੂਮਸ ਦੇ ਵਿੱਚ ਅੱਜਕੱਲ੍ਹ ਐਡਵਾਂਸ ਜਿਹੜੇ ਫੋਟੋਕ੍ਰੋਮੈਟਿਕ ਕੈਮਰੇ ਲੱਗੇ ਹੁੰਦੇ ਨੇ ਨਾ, ਫੋਟੋਜੈਨਿਕ ਕੈਮਰੇ, ਜਿਹੜੇ ਮਤਲਬ ਹੱਥ ਪਾਉਂਦੇ ਹਾਂ ਆਪਾਂ ਵਿਚਾਲੇ, ਫੋਟੋ ਖਿੱਚਦੇ ਨੇ, ਇੱਧਰਲੀ ਲਾਈਟ ਇੱਧਰਲੀ ਲਾਈਟ ਦੇ ਵਿਚਾਲੇ ਆਪਾਂ ਹੱਥ ਕਰਦੇ ਹਾਂ ਤਾਂ ਉਹ ਚੱਲ ਪੈਂਦਾ, ਪਾਣੀ ਚੱਲ ਪੈਂਦਾ ਜਾਂ ਜਿਹੜਾ ਇਹ ਐਲੀਮੈਂਟ ਔਨ ਹੋ ਜਾਂਦਾ, ਉਹ ਸੇਕ ਛੱਡਣ ਲੱਗ ਜਾਂਦਾ। ਤਾਂ ਜਿਹੜਾ ਵੀਰੋ, ਇਸੇ ਟੈਕਨੀਕ ਜਿਹੜੀ ਹੈ ਕਿਉਂ ਨਹੀਂ ਉਹ ਜਿਹੜਾ ਨਾਰਥਰਨ ਰੇਲਵੇ ਨੇ ਉਹਨੇ ਅਪਣਾਈ? ਹੁੰਦਾ ਕੀ ਹੈ ਕਿ ਜਿਹੜੇ ਲੋਕ ਗੰਗਾ ਨਗਰ ਤੋਂ ਅੰਬਾਲਾ ਤੱਕ ਟਰੈਵਲ ਕਰਦੇ ਨੇ, ਜਿਹੜੇ ਮਤਲਬ ਬਠਿੰਡਾ ਸਾਈਡ ਤੋਂ ਜ਼ਿਆਦਾ ਲੋਕ ਚੜ੍ਹਦੇ ਨੇ, ਹੁੰਦਾ ਕੀ ਹੈ ਕਿ ਉਹ ਬਹੁਤ ਜਗ੍ਹਾ ਲੋਕ ਸੇਵਾ ਕਰ ਰਹੇ ਹੁੰਦੇ ਨੇ, ਖਾਸ ਤੌਰ ਤੇ ਹਜੂਰ ਸਾਹਿਬ ਜਾਣ ਵਾਲੀਆਂ, ਨਾਂਦੇੜ ਸਾਹਿਬ ਜਾਣ ਵਾਲੀਆਂ ਟ੍ਰੇਨਾਂ ਦੇ ਵਿੱਚ ਉਹ ਪਾਣੀ ਪਿਲਾ ਰਹੇ ਹੁੰਦੇ ਨੇ ਜਾਂ ਲੰਗਰ ਛਕਾ ਰਹੇ ਹੁੰਦੇ ਨੇ। ਬਹੁਤ ਸਾਰੇ ਲੋਕ ਜਿਹੜੇ ਨੇ, ਜਿੱਥੇ ਵੀ ਗੱਡੀ 30 ਸੈਕਿੰਡ ਲਈ ਇੱਕ ਸਟੇਸ਼ਨ ਤੇ ਗੱਡੀ ਰੁਕਦੀ ਹੈ, ਉੱਥੇ ਉਤਰਦੇ ਨੇ, ਉਤਰ ਕੇ ਉਹ ਜਿਹੜੇ ਹੈਗੇ ਨੇ ਮਤਲਬ ਉਹ ਸਾਰੇ ਦੇ ਸਾਰੇ ਬੰਦੇ ਪਾਣੀ ਭਰਨ ਚਲੇ ਜਾਂਦੇ ਨੇ। ਤਾਂ ਜੇ ਅਗਰ ਉਹ ਮਸ਼ੀਨਿੰਗ ਲੱਗੀ ਹੋਵੇ ਜਾਂ ਉਹ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਆਪਰੇਟਡ ਸਿਸਟਮ ਲੱਗੇ ਹੋਣ, ਉਹਨੇ ਤਾਂ ਬਸ ਇੱਧਰੋਂ ਦੇਖ ਕੇ ਕਿ ਇੰਨੇ ਸੈਕਿੰਡ ਹੋ ਗਏ ਜਾਂ ਕੋਈ ਜਿਹੜੀ ਹੈਗੀ ਹੈ ਸਵਾਰੀਆਂ ਨਹੀਂ ਹੈਗੀਆਂ, ਕਿ ਕੋਈ ਦਰਵਾਜ਼ੇ 'ਚ ਨਹੀਂ ਖੜੀ ਜਾਂ ਚੜ੍ਹ ਉਤਰ ਨਹੀਂ ਰਹੀ, ਉਹਨੇ ਤਾਂ ਆਪਣੀ ਲਾਈਟ ਇੱਧਰੋਂ ਚਲਾ ਦੇਣੀ ਹੈ, ਦੂਸਰੀ ਨੇ ਕੈਚ ਕਰ ਲੈਣੀ ਹੈ, ਗੱਡੀ ਨੇ ਚੱਲ ਪੈਣੀ ਹੈ। ਜਦ ਕਿ ਇਨਸਾਨ ਦੇ ਅੰਦਰ ਇੱਕ ਵੱਖਰੀ ਚੀਜ਼ ਕੀ ਹੈ? ਇੰਟਿਊਸ਼ਨ। ਜਦੋਂ ਕੋਈ ਬੰਦੇ ਉਤਰਦੇ ਨੇ ਤੇ ਉਹਨੂੰ ਪਤਾ ਹੁੰਦਾ, ਗਾਰਡ ਦੇਖ ਲੈਂਦਾ ਕਿ ਇੰਨੀ ਕੁ ਦੂਰੀ ਤੇ ਪਾਣੀ ਪਿਲਾਉਣ ਵਾਲੇ ਖੜੇ ਨੇ, ਉਹਦੀ ਇੰਟਿਊਸ਼ਨ ਕੰਮ ਕਰ ਰਹੀ ਹੁੰਦੀ ਹੈ ਕਿ ਵੀ ਲਾਸਟ ਬੰਦੇ ਇੰਨੇ ਕੁ, ਉਹਦਾ ਅੰਦਾਜ਼ਾ ਹੁੰਦਾ ਵੀ ਇੰਨੇ ਕੁ ਬੰਦੇ ਉਤਰੇ ਸੀ ਤੇ ਇੰਨੇ ਕੁ ਬੰਦੇ ਜਿਹੜੇ ਨੇ ਵਾਪਸ ਮੁੜੇ ਨੇ। It ਮੀਨ ਸਾਰੇ ਬੰਦੇ ਵਾਪਸ ਨਹੀਂ ਮੁੜੇ, ਕੁਝ ਕੁ ਬੰਦੇ ਪਿੱਛੇ ਨੇ ਜਿਹੜੇ ਕਿ ਭੱਜ ਕੇ ਚੜ੍ਹਨ ਦੀ ਕੋਸ਼ਿਸ਼ ਕਰਨਗੇ ਤੇ ਮੇਬੀ ਕਿ ਐਕਸੀਡੈਂਟ ਹੋ ਜਾਵੇ ਜਾਂ ਕਿਸੇ ਦੇ ਸੱਟ ਫੇਟ ਲੱਗ ਜਾਵੇ। ਇਸ ਕਰਕੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਹਰ ਜਗ੍ਹਾ ਕਾਮਯਾਬ ਨਹੀਂ ਹੈ। ਬਹੁਤ ਜਗ੍ਹਾ ਇਨਸਾਨੀ ਮਤਲਬ ਸੁਭਾਅ ਦੀ ਲੋੜ ਪੈਂਦੀ ਹੈ, ਇਨਸਾਨੀ ਕੁਆਲਿਟੀਜ਼ ਦੀ ਲੋੜ ਪੈਂਦੀ ਹੈ। ਇਮੋਸ਼ਨਸ ਨਹੀਂ ਹੁੰਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ, ਨਾ ਹੀ ਉਹਦੇ ਵਿੱਚ ਇੰਟਿਊਸ਼ਨ ਹੁੰਦੀ ਹੈ। ਸਾਡੀ ਜਿਹੜੀ ਇੰਟਿਊਸ਼ਨ ਹੈ, ਉਹ ਇਨਸਾਨੀ ਸਰੋਕਾਰਾਂ ਨੂੰ ਲੈ ਕੇ ਚੱਲਦੀ ਹੈ, ਜਾਂ ਯਾਨੀ ਆਪਾਂ ਇੱਕ ਦੂਸਰੇ ਦਾ ਭਲਾ, ਇੱਕ ਦੂਸਰੇ ਦੇ ਨਾਲ ਕਿੰਨੇ ਇਨਵੋਲਵ ਆ, ਕਿੰਨਾ ਇੱਕ ਦੂਸਰੇ ਦੀ ਬਿਹਤਰੀ ਚਾਹੁੰਦੇ ਆ ਜਾਂ ਕਿਸੇ ਨੂੰ ਨੁਕਸਾਨ ਤੋਂ ਇੱਕ ਦੂਸਰੇ ਨੂੰ ਬਚਾਉਣਾ ਚਾਹੁੰਦੇ ਆ, ਆਪਾਂ ਇਸ ਚੀਜ਼ ਦੇ ਉੱਪਰ ਚੱਲਦੇ ਆ। ਉਹ ਸਿਰਫ ਪ੍ਰੋਬੇਬਿਲਿਟੀਜ਼ ਤੇ, ਸੰਭਾਵਨਾਵਾਂ ਤੇ ਚੱਲਦੀ ਹੈ ਆਰਟੀਫਿਸ਼ੀਅਲ। ਮੰਨਿਆ ਕਿ ਵੀ ਉਹ ਇਨਸਾਨ ਨਾਲੋਂ ਕਰੋੜਾਂ ਗੁਣਾ ਵੱਧ ਸੰਭਾਵਨਾਵਾਂ ਸੋਚ ਸਕਦੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ, ਪਰ ਕਦੇ ਵੀ ਉਹ ਜਿਹੜੀ ਹੈ ਇੰਨੀ ਕਾਮਯਾਬ ਨਹੀਂ ਹੋ ਸਕਦੀ। ਸੋ ਪਿਆਰੇ ਵੀਰੋ, ਤੁਹਾਨੂੰ ਦੁਬਾਰਾ ਤੋਂ ਫੇਰ ਇੱਕ ਵਾਰੀ ਬੇਨਤੀ ਹੈ, ਆਪਣੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ Adrishyam ਦੇ ਨਾਮ ਨਾਲ YouTube ਤੇ।